ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਖੋਖਰ ਦੇ ਵਿੱਚ। ਖੋਖਰ ਪਿੰਡ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਮਨਮੱਤਾ ਨਗਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਬਾਈ ਹਰਜੀਤ ਸਿੰਘ ਦੇ ਘਰੇ ਮੈਂ ਮੌਜੂਦ ਆ। ਬਾਈ ਹੁਣਾਂ ਦੀ ਇੱਕ ਝੋਟੀ ਦੂਜਾ ਸੂਆ ਸੂਣ ਵਾਲੀ ਵਿਕਾਊ ਆ ਵੀਰੇ। ਸੂਣ ਦੇ ਵਿੱਚ 5-4 ਦਿਨ ਲੈ ਜੂਗੀ ਹਜੇ। ਥੱਲੋਂ ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ। ਇੱਕ ਨਜ਼ਦੀਕੀ ਜੋੜੀਆਂ ਬਾਈ। ਇਹ ਧਿਆਨ ਦੇ ਨਾਲ ਸੌਦਾ ਕਰਨ ਤੋਂ ਪਹਿਲਾਂ ਵੀਡੀਓ ਦੇਖ ਲਿਆ ਜੇ ਇੱਕ ਵਾਰੀ ਗੌਰ ਨਾਲ, ਫਿਰ ਅਗਲੇ ਨਾਲ ਸੌਦਾ ਕਰਿਆ ਜੇ, ਕਿਉਂਕਿ ਤੁਸੀਂ ਬਾਅਦ 'ਚ ਸੌਦਾ ਕਰਕੇ ਆ ਕੇ ਕਹਿ ਦੇਣਾ ਵੀ ਆਹ ਚੀਜ਼ ਆ। ਥਣ ਵਿਖਾ ਦੀ ਬਾਈ ਇਹਦੇ। ਜਿਹੜੀਆਂ ਪਾਸੇ ਵਾਲੀਆਂ ਜੋੜੀਆਂ ਹੁੰਦੀਆਂ ਨਾ, ਜਿਵੇਂ ਆਪਾਂ ਕਹਿ ਦਿੰਦੇ ਆ ਬਾਈ, ਉਹ ਨੇੜੇ ਆ। ਮੰਨ ਲਓ ਜਿਵੇਂ ਆ ਦੋ ਉਂਗਲਾਂ ਦਾ ਲਾ ਲਿਓ ਵੀ ਥਣ ਜੁੜੇ ਹੋਏ ਆ, ਉੱਤੋਂ ਮੁੱਢ ਤੋਂ ਜੁੜੇ ਆ, ਥੱਲੋਂ ਖਿੱਲੜਦੇ ਆ, ਇੱਕ ਪਾਸੇ ਵਾਲੇ ਆ। ਦੂਜੇ ਪਾਸੇ ਵਾਲੇ ਥਣ ਦੋਵਾਂ ਦੀ ਵਿੱਥੀ ਹੈਗੀ। ਇੱਕ ਪਾਸੇ ਦੇ ਥਣ ਆ ਜਿਹੜੇ ਪਰਲੇ ਦੇ, ਉਹ ਦੋਵੇਂ ਬਰਾਬਰ ਨਾਲ ਜੁੜੇ ਹੋਏ ਆ ਵੀਰੇ। ਦੁੱਧ 12 ਕਿਲੋ ਦਿੱਤਾ ਹੋਇਆ ਇਹਨੇ ਵੀਰੇ ਪਹਿਲਾਂ, ਹੁਣ ਦੂਜੇ ਸੂਏ 13-14 ਕਿਲੋ ਮਾਲਕਾਂ ਦੇ ਦੁੱਧ ਟੌਹਰ ਨਾਲ ਦਊਗੀ ਝੋਟੀ। ਦੁੱਧੋਂ ਬਹੁਤ ਖਰੀ ਆ ਕਿਉਂਕਿ ਲੇਵੇ ਲੂਵੇ ਦੀ ਸਾਫ ਆ। ਥੱਲੋਂ ਥਣਾਂ ਦਾ ਹੀ ਵੱਟਾ, ਬਾਕੀ ਸਿੰਗਾਂ ਦੀ, ਮੂੰਹ ਮੱਥੇ ਦੀ ਸੋਹਣੀ ਆ। ਨਾ ਬਾਹਲੀ ਵੱਡੀ ਆ, ਨਾ ਬਾਹਲੀ ਛੋਟੀ ਆ ਕੱਦ ਦੇ ਵਿੱਚ। ਮੰਨ ਲਾ ਕਹਿਣ ਤੋਂ ਭਾਵ ਇਹ ਆ ਵੀ ਜਿਹੜੀ ਚੀਜ਼ ਆਪਾਂ ਤੁਹਾਨੂੰ ਦੱਸ ਰਹੇ ਆ ਵੀਡੀਓ ਦੇ ਵਿੱਚ, ਇਹ ਤੁਹਾਡੇ ਕੋਲੇ ਆਇਆਂ ਤੋਂ ਨਿਕਲੂਗੀ। ਇਹ ਨਹੀਂ ਹੈਗਾ ਵੀ ਤੁਹਾਨੂੰ ਕੋਲੇ ਸੌਦਾ ਕਰਨ ਤੋਂ ਪਹਿਲਾਂ ਤੁਸੀਂ ਆਹ ਥਣ ਵੇਖ ਲਓ ਹੁਣ ਵੀ ਇੱਕ ਵਾਰੀ। ਜਿਹੜੇ ਮੇਨ ਗੱਲ ਆ ਬਾਈ, ਆ ਕੇ ਤੁਸੀਂ ਸੌਦਾ ਕਰ ਲਓ, ਬਾਅਦ ਚ ਕਹੋ ਵੀ ਇਹ ਤਾਂ ਥਣ ਨੇੜੇ ਆ। ਅਗਲੇ ਨੂੰ 1500 ਸਾਈ ਪਾ ਕੇ ਆਪਾਂ ਸਾਰਾ ਦਿਨ ਡੱਕੀ ਰੱਖਦੇ ਆ, ਸ਼ਾਮ ਨੂੰ ਆ ਕੇ ਕਹਿ ਦਿੰਦੇ ਆ ਵੀ ਸਾਡੇ ਪਾਸ ਨਹੀਂ। ਬਈ ਇਸ ਤਰ੍ਹਾਂ ਨਾ ਕਰਿਆ ਕਰੋ ਮੇਰੇ ਬਾਈ ਬਣ ਕੇ, ਸੌਦਾ ਕਰ ਲਾ, ਜਿਹੜਾ ਹੋ ਗਿਆ ਤੇ ਹੋ ਗਿਆ, ਫਿਰ ਘਾਟਾ ਚਾਹੇ ਵਾਧਾ ਉਹ ਕਿਸਮਤ ਤੇ ਡਿਪੈਂਡ ਆ। ਹਾਂ, ਜੇ ਥੱਲੋਂ ਥਣਾਂ ਤੋਂ ਉਂਝ ਨਹੀਂ ਪਾਸ ਆਉਂਦੀ, ਉਹ ਗੱਲ ਵੱਖਰੀ ਹੁੰਦੀ ਆ ਵੀਰੇ। ਜਿਹੜੀ ਬਾਡੀ ਬਣਤਰ ਵੱਲੋਂ, ਲੇਵੇ ਵੱਲੋਂ, ਉਹ ਵੀਡੀਓ ਤੇ ਦੇਖ ਲਿਆ ਕਰੋ, ਉਹ ਗੱਲ ਵੱਖਰੀ ਆ। ਠੀਕ ਆ ਵੀਰੇ, ਰੇਟ 1,25,000 ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਜਿਹੜੇ ਭਰਾ ਨੂੰ ਬਾਈ ਝੋਟੀ ਚਾਹੀਦੀ ਆ, ਪਿੰਡ ਖੋਖਰ ਦੇ ਵਿੱਚ ਆ ਕੇ ਤੁਸੀਂ ਬਾਈਆਂ ਨਾਲ ਰਾਬਤਾ ਕਾਇਮ ਕਰ ਲਿਆ ਜੇ, ਨੰਬਰ ਸਕਰੀਨ ਤੇ ਚਲਾ ਦੂੰਗਾ। ਇਹ ਜਿਹੜੀ ਝੋਟੀ ਆ, ਮਾਲਕ ਆਪ ਕਿਸੇ ਜ਼ਰੂਰੀ ਰੁਝੇਵੇਂ ਦੇ ਵਿੱਚ ਘਰੋਂ ਬਾਹਰ ਗਏ ਹੋਏ ਆ, ਪਰਿਵਾਰ ਦੇ ਵਿੱਚ ਇਕੱਲੀਆਂ ਬੁੜੀਆਂ ਸੀ, ਇਸ ਕਰਕੇ ਆਪਾਂ ਤੁਹਾਨੂੰ ਇਹਨੂੰ ਤੋਰ ਫੇਰ ਕੇ ਨਹੀਂ ਵਿਖਾਇਆ। ਬਾਕੀ ਗੱਲਬਾਤ ਤੁਸੀਂ ਬਾਈਆਂ ਨਾਲ ਸਾਰੀ ਫੋਨ ਤੇ ਕਰ ਲਿਆ ਜੇ। ਵੀਡੀਓ ਦੇਖਣ ਲਈ ਧੰਨਵਾਦ।